ਕਿਸਾਨਾਂ ਦੀ ਚਲਦੀ ਇੰਟਰਵਿਊ ਵਿੱਚ ਉੱਪਰੋਂ ਆ ਗਈ ਟ੍ਰੇਨ, ਅੱਗੇ ਜੋ ਕੁਝ ਹੋਇਆ ਦੇਖ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਵੀਡੀਓ ਤੁਸੀਂ ਵੀ ਦੇਖੋ।
ਕਿਸਾਨ ਇੱਥੇ 12 ਵਜੇ ਆ ਕੇ ਬੈਠੇ ਆ, ਦੂਜੇ ਪਾਸੇ ਇਹਨਾਂ ਨੇ ਟ੍ਰੇਨ ਭੇਜ ਦਿੱਤੀ। ਆਹ ਦੇਖੋ।
ਕਿਸਾਨ ਦਾ ਆਲੂ 2 ਰੁਪਏ ਕਿਲੋ ਵਿਕ ਰਿਹਾ ਔਰ ਜਿਹੜਾ ਦੁਕਾਨਦਾਰ ਹੈ ਉਹ 20 ਰੁਪਏ ਕਿਲੋ ਵੇਚ ਰਿਹਾ। ਉਹ 20 ਰੁਪਏ ਕੌਣ ਲੈ ਰਿਹਾ? ਗਰੀਬ ਜਨਤਾ ਲੈ ਰਹੀ ਹੈ। ਜੇ ਸਰਕਾਰ ਇਹਦੇ ਤੇ ਸਾਰੀਆਂ ਫਸਲਾਂ ਤੇ ਗਰੰਟੀ ਦੇ ਵੀ 5 ਰੁਪਏ ਕਿਲੋ ਜਿਹੜਾ ਆਲੂ ਖਰੀਦਿਆ ਜਾਏਗਾ ਜਾਂ ਕਣਕ ਜਾਇਜ਼ ਰੇਟ ਤੇ ਖਰੀਦੀ ਜਾਏਗੀ, ਉਸ ਨੂੰ 10 ਰੁਪਏ ਤੋਂ ਵੱਧ ਕੋਈ ਵਪਾਰੀ ਨਹੀਂ ਵੇਚ ਸਕਦਾ, ਜਦ ਕਿ ਉਹ ਗਰੀਬ ਨੇ ਵੀ ਲੈਣਾ ਤੇ ਅਮੀਰ ਨੇ ਵੀ ਲੈਣਾ, ਦੁਕਾਨਦਾਰ ਵੀ ਲੈ ਰਿਹਾ, ਮੁਲਾਜ਼ਮ ਵੀ ਲੈ ਰਿਹਾ। ਇਸ ਕਰਕੇ ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ, ਇਹ ਧਰਨੇ ਜਿਹੜੇ ਆ ਬਿਲਕੁਲ ਜਾਰੀ ਰਹਿਣਗੇ। ਸਾਡੀਆਂ ਜਿਹੜੀਆਂ ਮੰਗਾਂ ਨੇ, ਸੈਂਟਰ ਗਵਰਨਮੈਂਟ ਨੇ 2020 ਚ ਧਰਨਾ ਲਾਇਆ ਸੀ ਅਸੀਂ ਦਿੱਲੀ, ਸਾਡੀਆਂ ਉਹ ਜਿਹੜੀਆਂ ਮੰਗਾਂ ਸੈਂਟਰ ਸਰਕਾਰ ਨੇ ਮੰਨੀਆਂ ਸੀ, ਉਹਨਾਂ ਤੋਂ ਮੁੱਕਰ ਗਈ ਆ, ਉਹ ਐਨ ਲਾਗੂ ਨਹੀਂ ਕੀਤੀਆਂ। ਇਸ ਕਰਕੇ ਵੀਰੋ, ਜਿਹੜਾ ਹੁਣ ਪ੍ਰੋਟੈਸਟ ਹੋ ਰਿਹਾ ਜਾਂ ਜਿਹੜਾ ਉਹਦੇ ਸਬੰਧ ਵਿੱਚ ਸਾਡੀਆਂ ਜਿਹੜੀਆਂ ਉਹ ਮੰਗਾਂ ਨੇ, ਸਭ ਤੋਂ ਵੱਡੀ ਮੰਗ ਹੈਗੀ ਸਾਡੀ MSP ਨੂੰ ਲੈ ਕੇ ਕਿ ਜਿਹੜੀ 23 ਫਸਲਾਂ ਦੀ MSP ਹੈ, ਉਹ ਸੈਂਟਰ ਸਰਕਾਰ ਨੂੰ ਫੌਰਨ ਲਾਗੂ ਕਰਨੀ ਚਾਹੀਦੀ ਹੈ।
ਜੀ। ਹੂੰ।
ਉਹਦੇ ਵਿੱਚ ਕੱਲਾ ਕਿਸਾਨਾਂ ਦਾ ਫਾਇਦਾ ਨਹੀਂ, ਉਹਦੇ ਵਿੱਚ ਸਾਰੇ ਵਰਗ ਆਉਂਦੇ ਆ, ਮਜ਼ਦੂਰ ਦਾ ਵੀ ਓਨਾ ਫਾਇਦਾ, ਕਿਸਾਨ ਦਾ ਵੀ ਓਨਾ ਫਾਇਦਾ। ਇਸ ਕਰਕੇ ਅਸੀਂ ਅੱਜ ਜਿਹੜਾ 4 ਘੰਟੇ ਦਾ ਰੇਲ ਰੋਕੋ ਅੰਦੋਲਨ ਸਾਡੀ ਪਾਰਟੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੇ ਡੱਲੇਵਾਲ ਪਾਰਟੀ ਨੇ ਰਲ ਕੇ ਇਹ ਜਿਹੜਾ ਅੰਦੋਲਨ ਹੈ ਉਲੀਕਿਆ ਸੀ ਤੇ ਉਹਨੂੰ ਕਾਮਯਾਬ ਕਰਨ ਵਾਸਤੇ ਅਸੀਂ ਬੈਠੇ ਆ। ਇਹ 4 ਵਜੇ ਤੱਕ ਸਾਡਾ ਜਿਹੜਾ ਧਰਨਾ ਹੈ ਜਾਰੀ ਰਹੇਗਾ। ਸੋ ਜਿੰਨਾ ਚਿਰ ਸੈਂਟਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ, ਓਨਾ ਚਿਰ ਜਿਹੜਾ ਖਨੌਰੀ, ਸਿੱਧੂ, shambhu border ਤੇ ਜਾਂ ਹੋਰ ਸਾਰੇ ਭਾਰਤ ਵਿੱਚ ਜਿੱਥੇ ਜਿੱਥੇ ਵੀ ਧਰਨੇ ਲੱਗੇ ਆ, ਉਹ ਬਰਕਰਾਰ ਰਹਿਣਗੇ। ਸੋ ਸੈਂਟਰ ਸਰਕਾਰ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨਦੀ।
ਹਾਈ ਕੋਰਟ ਨੇ ਵੀ ਜਿਹੜੀ ਹੈ ਇੱਕ ਫਟਕਾਰ ਲਗਾਈ ਹੈ ਕਿ ਕਿਸਾਨ ਜੋ ਆਪਣੇ ਟਰੈਕਟਰ, ਟਰਾਲੀਆਂ ਜਾਂ ਕਰੇਨਾਂ ਲੈ ਕੇ ਜਾ ਰਹੇ ਆ, ਉਹ ਗਲਤ ਆ। ਜੇ ਤੁਸੀਂ ਆਪਣਾ ਕੁਝ ਕਰਨਾ, ਉਹ ਕੋਰਟ ਦੇ ਵਿੱਚ ਕਿਉਂ ਨਹੀਂ ਆ ਰਹੇ?
ਦੇਖੋ ਜੀ, ਕਿਸਾਨ ਦਾ ਜਿਹੜਾ ਇੱਕ ਟਰੈਕਟਰ ਟਰਾਲੀ ਆ, ਉਹ ਕਿਸਾਨ ਦਾ ਇੱਕ ਘਰ ਹੈ।
ਜੀ।
ਮੰਨ ਲਓ ਕਿਸਾਨ ਨੇ ਦਿੱਲੀ ਜਾਣਾ ਹੈ, ਉੱਥੇ ਜਾ ਕੇ ਸਾਡੇ ਵਾਸਤੇ ਮਕਾਨ ਨਹੀਂ ਬਣੇ ਹੋਏ, ਨਾ ਅਸੀਂ ਬਣਾ ਸਕਦੇ ਹਾਂ। ਟਰਾਲੀ ਤੇ ਅਸੀਂ ਛੱਤ ਪਾਈ ਹੋਈ ਹੈ, ਉਹਦੇ ਵਿੱਚ ਜਾ ਕੇ ਅਸੀਂ ਜਿੱਥੇ ਵੀ ਸਾਨੂੰ ਸੈਂਟਰ ਸਰਕਾਰ ਜਗ੍ਹਾ ਅਲਾਟ ਕਰੇਗੀ, ਉੱਥੇ ਆਪਣੇ ਟਰੈਕਟਰ ਖੜੇ ਕਰਕੇ ਟਰਾਲੀਆਂ ਦੇ ਵਿੱਚ ਅਸੀਂ ਆਪਣਾ ਬੈੱਡਰੂਮ ਲਗਾ ਸਕਦੇ ਹਾਂ। ਸਰਦੀਆਂ ਵਿੱਚ ਵੀ ਤੇ ਗਰਮੀਆਂ ਵਿੱਚ ਆਰਾਮ ਕਰਨ ਵਾਸਤੇ ਲੰਗਰ ਪਾਣੀ ਦਾ ਸਮਾਨ ਅਸੀਂ ਰੱਖ ਸਕਦੇ ਹਾਂ। ਦੇਖੋ, ਹਾਈ ਕੋਰਟ ਦਾ ਦਰਵਾਜ਼ਾ ਵੀ ਖਟਖਟਾਇਆ, ਪਰ ਅੱਜ ਕੱਲ੍ਹ ਦਾ ਹਾਈ ਕੋਰਟ ਵੀ ਜਿਹੜੀ ਹੈ ਉਹ ਸਾਰੀ ਸਰਕਾਰ ਦੀ ਬੋਲੀ ਬੋਲਦੇ ਨੇ।
ਜੀ।
ਭਾਰਤ ਸਰਕਾਰ ਦੇ ਜਿੰਨੇ ਵੀ ਲੋਕ ਆ, ਗਰੀਬੀ ਤਾਂ ਤੜਫ ਰਹੇ ਆ, ਪਰ ਹਾਈ ਕੋਰਟ ਵੀ ਜਿਹੜੀ ਆ ਉਹ ਸਾਰੀ ਸੈਂਟਰ ਸਰਕਾਰ ਦੀ, ਇਹਨਾਂ ਦੀਆਂ ਸਰਕਾਰਾਂ ਦੀਆਂ ਬੋਲੀ ਬੋਲਦੀ ਹਾਈ ਕੋਰਟ ਵੀ। ਇਸ ਕਰਕੇ ਅਸੀਂ ਹਾਈ ਕੋਰਟ ਦੇ ਜੱਜ ਸਾਹਿਬਾਨਾਂ ਨੂੰ ਵੀ ਬੇਨਤੀ ਕਰਾਂਗੇ ਵੀ ਕਿਰਪਾ ਕਰਕੇ ਪਬਲਿਕ ਦੀ ਆਵਾਜ਼ ਨੂੰ ਸੁਣਿਆ ਜਾਏ ਤੇ ਸਾਨੂੰ ਪ੍ਰੋਟੈਸਟ ਕਰਨ ਦਾ ਹੱਕ ਆ। ਹੁਣ shambhu border ਤੇ ਜਿਹੜੇ ਹਰਿਆਣੇ ਦੀ ਸਰਕਾਰ ਨੇ ਬਾਰਡਰ ਸੀਲ ਕੀਤੇ ਆ, ਸਰਾਸਰ ਜਿਹੜਾ ਇਹ ਸੰਵਿਧਾਨ ਨਾਲ ਜ਼ਿਆਦਤੀ ਹੈ। ਸੰਵਿਧਾਨ ਵਿੱਚ ਕਿਤੇ ਵੀ ਨਹੀਂ ਲਿਖਿਆ ਕਿ ਤੁਸੀਂ ਆਪਣੇ ਦੇਸ਼ ਦੇ ਵਸਨੀਕ ਨੂੰ, ਦੇਸ਼ ਦੇ ਵਸਿੰਦੇ ਨੂੰ ਦਿੱਲੀ ਜਾਣ ਤੋਂ ਰੋਕੋ, ਬਿਲਕੁਲ ਨਹੀਂ ਰੋਕ ਸਕਦੇ। ਪਰ ਇਹਨਾਂ ਨੇ ਪਾਕਿਸਤਾਨ ਹਿੰਦੁਸਤਾਨ ਵਾਲਾ ਬਾਰਡਰ ਬਣਾਇਆ ਹੋਇਆ। ਹੁਣ ਪਾਕਿਸਤਾਨ ਦੇ ਬਾਰਡਰ ਤੇ ਦੇਖੋ, ਸਿਰਫ ਇੱਕ ਤਾਰ ਲੱਗੀ ਹੋਈ, ਇਹਨਾਂ ਨੇ ਹਰਿਆਣਾ ਬਾਰਡਰ ਤੇ ਕਿੱਡੇ ਕਿੱਡੇ ਬੈਰੀਕੇਡ ਲਾ ਦਿੱਤੇ ਆ। ਜਦ ਕਿ ਅਸੀਂ ਭਾਰਤ ਦੇ ਰਹਿਣ ਵਾਲੇ ਆ, ਭਾਰਤ ਵਿੱਚ ਰਹਿਣਾ, ਭਾਰਤ ਨਾਲ ਮਿਲ ਕੇ ਰਹਿਣਾ, ਅਸੀਂ ਵੱਖਰਾ ਨਹੀਂ ਚਾਹੁੰਦੇ ਕੁਝ ਵੀ, ਪਰ ਸਾਡੀਆਂ ਜਿਹੜੀਆਂ ਡਿਮਾਂਡਾਂ ਨੇ ਉਹ ਸਰਕਾਰ ਨੂੰ ਮੰਨਣੀਆਂ ਚਾਹੀਦੀਆਂ ਨੇ। ਜਨਤਾ ਦੀ ਆਵਾਜ਼ ਜਿਹੜਾ ਰਾਜਾ ਹੁੰਦਾ ਹੈ ਉਹ ਹੀ ਸੁਣਦਾ ਹੈ ਔਰ ਰਾਜੇ ਨੂੰ ਇੱਥੇ ਗੌਰ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਪੂਰੇ ਪੰਜਾਬ ਭਰ ਵਿੱਚ ਚੱਕਾ ਜਾਮ ਕੀਤਾ ਹੋਇਆ ਟ੍ਰੇਨਾਂ ਦਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਵੇਖੋ, ਇਹ ਜਿਹੜੀਆਂ ਸਰਕਾਰ ਨੇ ਟ੍ਰੇਨਾਂ ਜਾਮ ਕਰਾਈਆਂ, ਇਹ ਮੰਨੀਆਂ ਹੋਈਆਂ ਮੰਗਾਂ ਵਾ। ਗੁਰਪੁਰਬ ਤੇ ਇੱਕ ਜਦੋਂ 13 ਮਹੀਨੇ 13 ਦਿਨ ਧਰਨਾ ਲੱਗਾ ਸੀ 2021 ਚ, ਮੋਦੀ ਨੇ ਬਿਆਨ ਦਿੱਤੇ ਤੇ ਗੁਰਪੁਰਬ ਨੇ ਪੰਜਾਬੀਆਂ ਨੂੰ ਵਧਾਈ ਦਿੰਦਾ ਤੇ ਇਹਨਾਂ ਨੂੰ ਇੱਕ ਨਾਲ ਕਿਸਾਨਾਂ ਨੂੰ ਤੋਹਫਾ ਦਿੰਦਾ ਵੀ ਜਿਹੜੇ ਕਾਲੇ ਕਾਨੂੰਨ ਬਣ ਗਏ, ਉਹ ਗਲਤ ਤਰੀਕੇ ਨਾਲ ਬਣ ਗਏ, ਉਹ ਮੈਂ ਰੱਦ ਕਰਦਾ ਤੇ ਕਿਸਾਨਾਂ ਮਿੱਤਰਾਂ ਨੂੰ ਮੈਂ MSP ਫਸਲਾਂ ਦੇ ਦੇਊਂ। ਜਿਹੜੇ ਮੈਂ ਯੂਪੀ, ਪੰਜਾਬ, ਹਰਿਆਣੇ 'ਚ ਕਿਤੇ ਵੀ ਕੇਸ ਪਾਏ, ਉਹ ਮੈਂ ਰੱਦ ਕਰਦਾ। ਉਹ ਜਿਹੜੇ ਆ 2 ਸਾਲ ਲੰਘਣ ਤੋਂ ਬਾਅਦ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ, ਉਹ ਲਾਗੂ ਕਰਾਉਣ ਵਾਸਤੇ ਜਿਹੜੇ ਕਿਸਾਨ ਮਜ਼ਦੂਰ ਉਹ ਦਿੱਲੀ ਚੱਲੇ ਸੀ ਤੇ ਪਰ ਖੱਟਰ ਸਰਕਾਰ ਨੇ ਜਿਹੜਾ ਵਾ ਕਿਸਾਨਾਂ ਮਜ਼ਦੂਰਾਂ ਨੂੰ ਬੈਰੀਕੇਡ ਲਾ ਕੇ, ਉੱਥੇ ਸਰੀਏ ਦੇ ਵਿੱਚ ਸੀਮੈਂਟ ਭਰ ਕੇ ਦੁਬਾਰਾ ਬਣਾ ਕੇ।
ਤੁਹਾਨੂੰ ਕੀ ਲੱਗਦਾ, ਠੀਕ ਹੈ ਕਿ ਰੋਡ ਦੇ ਵਿੱਚ ਸਰੀਏ ਗੱਡਣਾ, ਜਾ ਕੇ ਕੋਈ ਉੱਥੇ ਡਿੱਗ ਜਾਂਦਾ, ਉਹਦੀ ਮੌਤ ਵੀ ਹੋ ਸਕਦੀ ਹੈ? ਕਈ ਕਿਸਾਨਾਂ ਦੀ ਤਾਂ ਗੋਲੀ ਮਾਰ ਕੇ ਮੌਤ ਵੀ, ਮੈਂ ਕਹਿੰਦਾ ਕਿ ਹੱਤਿਆ ਕੀਤੀ ਗਈ ਹੈ।
ਦੇਖੋ, ਜਿਹੜਾ ਜਿਹੜੀਆਂ ਸਰਕਾਰਾਂ ਵਾ, ਜਿਹੜੇ ਪੰਜਾਬੀਆਂ ਨੂੰ ਦੇਸ਼ ਦਾ ਹਿੱਸਾ ਨਹੀਂ ਸਮਝਦੇ, ਉਹ ਦੂਜੇ ਦੇਸ਼ ਦੇ ਸਮਝਦੇ ਆ ਵੀ ਕਦੇ ਹੋਰ ਸੂਬੇ ਚੋਂ ਆ ਗਏ, ਚੱਲ ਦੇਸ਼ ਚੋਂ ਪਾਕਿਸਤਾਨ ਨੂੰ ਆ ਗਏ ਆ, ਚਾਹੇ ਦੂਜੇ ਸੂਬਿਆਂ ਚੋਂ ਆ ਗਏ। ਜੇ ਪੰਜਾਬੀਆਂ ਨੂੰ ਇੱਥੇ ਹਿੱਸਾ ਗਿਣਦੇ ਤੇ ਦਿੱਲੀ ਕੀ ਗੱਲ, ਰਾਜਧਾਨੀ ਪੰਜਾਬ ਦੀ ਨਹੀਂ ਗੀ? ਪੰਜਾਬ ਨੂੰ ਜਾਣ ਦਿੰਦੇ। ਪਰ ਉਹਨਾਂ ਤੇ ਅਥਰੂ ਗੈਸ ਸੁੱਟ ਕੇ, ਬੈਰੀਕੇਡ ਕਰਕੇ, ਉੱਥੇ ਜਿਹੜਾ ਵਾ ਜਿਹੜੇ ਬੰਬ ਸੁੱਟੇ, ਧੂਏ ਆਏ, ਉਹਦੇ 'ਚ ਲੋਕਾਂ ਨੂੰ ਫੱਟੜ ਕੀਤਾ।
ਤੁਹਾਨੂੰ ਇਹ ਜਾਇਜ਼ ਲੱਗਦੇ ਨੇ ਕਿ ਫੱਟੜ ਕੀਤੇ ਨੇ ਕਾਫੀ ਕਿਸਾਨ, ਗੋਲੀਆਂ ਮਾਰੀਆਂ ਨੇ ਸਿਰਾਂ ਤੇ?
ਦੇਖੋ, ਸਾਨੂੰ ਤੇ ਜਾਇਜ਼ ਨਹੀਂ ਲੱਗਦਾ। ਅਸੀਂ ਕਹਿੰਦੇ ਜਿਹੜੇ ਆ ਪ੍ਰਧਾਨ ਮੰਤਰੀ ਨੇ ਮੰਗਾਂ ਮੰਨ ਲਈਆਂ, ਇੱਕ ਨਾ ਜ਼ਬਾਨ ਚੋਂ ਨਿਕਲ ਗਿਆ, ਉਹ ਕਿਉਂ ਨਾ ਲਾਗੂ ਕਰੇ? ਕਿਸਾਨ ਦਾ 5 ਰੁਪਏ ਵਿਕਦਾ ਤੇ ਖਪਤਕਾਰ ਤੱਕ 100 ਦਾ ਆ। ਇਸੇ ਤਰ੍ਹਾਂ ਹੋਰ ਚੀਜ਼ਾਂ ਵਾ।
ਇਹ ਜੋ ਕਿਸਾਨਾਂ ਨੂੰ ਵਾਅਦੇ ਕੀਤੇ ਆ, ਉਹ ਪੂਰੇ ਹੋਣੇ ਚਾਹੀਦੇ ਆ।
ਜੀ।
ਜੋ ਕਿਸਾਨਾਂ ਨਾਲ ਮੰਗਾਂ ਮੰਨੀਆਂ ਹੋਈਆਂ, ਉਹ ਪੂਰੀਆਂ ਹੋਣੀਆਂ ਚਾਹੀਦੀਆਂ।
ਲਗਾਤਾਰ ਕਿਸਾਨਾਂ ਵੱਲੋਂ ਜਿਹੜਾ ਪ੍ਰੋਟੈਸਟ ਚੱਲ ਰਿਹਾ ਵਾ, ਤੁਸੀਂ ਦੇਖ ਸਕਦੇ ਹੋ ਯਾਤਰੀ ਕਿਸ ਤਰ੍ਹਾਂ ਜਿਹੜਾ ਵਾ ਪੌੜੀਆਂ ਦੇ ਵਿੱਚ ਬੈਠੇ ਹੋਏ ਨੇ। ਉਹਨਾਂ ਨਾਲ ਗੱਲਬਾਤ ਕਰਦੇ ਨੇ ਕਿ ਉਹਨਾਂ ਨੇ ਕਿੱਥੇ ਜਾਣਾ ਵਾ ਤੇ ਕਿਹੜੀ ਜਗ੍ਹਾ ਤੋਂ, ਕਿੰਨੀ ਦੇਰ ਤੋਂ। ਹਾਂ ਵੀਰੇ, ਕੀ ਹਾਲ ਚਾਲ ਆ? ਕਿਹੜੀ ਜਗ੍ਹਾ ਜਾਣਾ ਤੁਸੀਂ?
लखनऊ जाना है।
हाँ जी?
लखनऊ जाना है।
लखनऊ जाना है। कितने कितने बजे ट्रेन थी आपकी?
2:30 बजे की ट्रेन थी।
तो क्या दिक्कत परेशानी आ रही है आपको?
देख रहे हो, परेशानी है, जाम है।
क्या कहना चाह रहे हो सरकार को, कि अपील करना चाह रहे हो कि इनकी जो मांगे हैं, जायज मांगे, माननी चाहिए?
माननी चाहिए बिल्कुल। सबको प्रॉब्लम हो रहा है इस वजह से। हम देख लो, 12 बजे से आके बैठे हैं, 4 बजे के जाम खुले तब जाएंगे। बहुत लेट हो रहा है।
परेशान हो रहे हैं, क्या कहना चाह रहे हो इसमें?
जी। ये फिर आम लोगों को ही परेशानी है सबसे ज़्यादा, सरकार को तो ऐसे फर्क नहीं पड़ेगा, उनको तो फिर वही है। तो मेन तो हमें ही फर्क पड़ेगा ना, जो आम लोग हैं उनको ही फर्क पड़ता है।
जी।
ਪਰ ਮੰਗਾਂ ਇਹ ਆ ਵੀ MSP ਜਿਹੜੀ ਆ ਉਹ ਹਰੇਕ ਫਸਲ 'ਤੇ ਦਿੱਤੀ ਜਾਵੇ। ਮੇਨ ਮੰਗ ਇਹ ਆ।
ਜੀ।
ਬਾਕੀ C2+50 ਜਿਹੜਾ ਆਪਣੇ ਸਵਾਮੀਨਾਥਨ, ਡਾਕਟਰ ਸਵਾਮੀਨਾਥਨ ਨੇ ਸਿਫਾਰਿਸ਼ ਕੀਤੀ ਆ, ਉਹਦੇ ਅਕੋਰਡਿੰਗ ਫਸਲਾਂ ਦਾ ਭਾਅ ਤੈਅ ਹੋਵੇ।
ਜੀ।
ਤੇ ਕੁਛ ਆਪਣੇ ਜਿਹੜੇ ਕਿਸਾਨਾਂ ਤੇ ਨਜਾਇਜ਼ ਕੇਸ ਪਾਏ ਆ, ਉਹ ਵੀ ਮੇਨ ਮੁੱਦਾ ਆ।
ਕਿਸਾਨ ਇੱਥੇ 12 ਵਜੇ ਆ ਕੇ ਬੈਠੇ ਆ, ਦੂਜੇ ਪਾਸੇ ਇਹਨਾਂ ਨੇ ਟ੍ਰੇਨ ਭੇਜ ਦਿੱਤੀ। ਆਹ ਦੇਖੋ ਮਾਲ ਗੱਡੀ ਜਿਹੜੀ ਉਹਨਾਂ ਹੁਣ ਭੇਜ ਦਿੱਤੀ, ਤੇ ਮਾਲ ਗੱਡੀ ਇੱਕ ਪਾਸੇ ਖਲੋਤੀ ਏ ਤੇ ਆਪਣੇ ਕਿਸਾਨ ਵੀਰ ਦੂਜੇ ਪਾਸੇ ਪਟਰੀ ਦੇ ਉੱਤੇ ਬਿਲਕੁਲ ਚੜੇ ਨੇ। ਇੱਥੇ ਘੱਟੋ ਘੱਟ 3-4 ਆ ਟਰੈਕ ਨੇ, ਆਪਾਂ ਦੇਖ ਸਕਦੇ ਹਾਂ ਵੀ ਜਿਹੜੇ ਹਰਿਆਣੇ ਤੋਂ ਪੰਜਾਬ ਨੂੰ ਟ੍ਰੇਨਾਂ ਜਿਹੜੀਆਂ ਸਾਰੀਆਂ ਇੱਥੋਂ ਜਾਂਦੀਆਂ ਨੇ, ਜਿਹੜੇ ਬੰਦ ਕੀਤੇ ਗਏ ਨੇ। ਤੇ ਹੁਣ ਉਸ ਦੇਖੋ ਜਿਹੜੀ ਟ੍ਰੇਨ ਉਹਦੀ ਪ੍ਰੋਟੈਕਸ਼ਨ ਵਾਸਤੇ ਜਿਹੜੇ ਮੁਲਾਜ਼ਮ ਹੈ ਉਹ ਵੀ ਉੱਥੇ ਪਹੁੰਚ ਗਏ ਨੇ ਵੀ ਕੋਈ ਇੰਜਣ ਨਾ ਫੋਟੋਆਂ ਨਾ ਖਿਚਾ ਲੇ, ਜਾਂ ਹੁਣ ਇਹਨਾਂ ਨੂੰ ਇਹ ਡਰ ਪੈ ਗਿਆ ਕੋਈ ਛੇੜਛਾੜ ਨਾ ਕਰੇ, ਕਿਉਂਕਿ ਬਾਕੀ ਹੈ ਖਤਰੇ ਵਾਲਾ ਕੰਮ, ਉੱਪਰ ਕਰੰਟ ਦੀਆਂ ਤਾਰਾਂ ਵੀ ਲੱਗੀਆਂ ਨੇ। ਤੇ ਸੋ ਇਸ ਕਰਕੇ ਇਹ ਇੱਥੋਂ ਦੇ ਮੌਜੂਦਾ ਹਾਲਾਤ ਨੇ ਵੀ ਜਿਹੜੀ ਟ੍ਰੇਨ ਉਹਨਾਂ ਨੇ ਭੇਜੀ ਉਹ ਰਸਤੇ ਦੇ ਵਿੱਚ ਖਲੋਤੀ ਪਈ ਹੈ, ਤੇ ਇੱਧਰ ਜਿਹੜੇ ਕਿਸਾਨ ਵੀਰ ਖਲੋਤੇ ਨੇ, ਉੱਧਰ ਜਿਹੜੀ ਕਿਸਾਨ ਆਗੂਆਂ ਦੀ ਕਾਫੀ ਇੱਥੋਂ ਦੂਰ।